ਸਾਡੇ ਸਾਹਮਣੇ ਆਇਆ ਹੈ ਕਿ ਸ਼੍ਰੀ ਸੁਰਿੰਦਰ ਕੰਬੋਜ ਜੀ, ਜਿਹੜੇ ਕਿ ਬਹੁਜਨ ਸਮਾਜ ਪਾਰਟੀ ਦੇ ਫਿਰੋਜ਼ਪੁਰ ਤੋਂ ਉਮੀਦਵਾਰ ਨੇ, ਉਹਨਾਂ ਨੇ ਬੂਥ ਵਿੱਚ ਜਦੋਂ ਵੋਟ ਪਾਈ ਆਪਣੀ ਤਾਂ ਉਹਦੀ ਵੀਡੀਓ ਬਣਾ ਕੇ ਉਹਨੂੰ ਜਨਤਕ ਕੀਤਾ, ਜਿਹੜਾ ਕਿ ਰਾਈਟ ਟੂ ਪ੍ਰਾਈਵੇਸੀ ਹੁੰਦਾ ਹੈ, ਪ੍ਰਾਈਵੇਸੀ ਵੋਟ ਹੁੰਦਾ ਹੈ, ਉਹਦੀ ਉਲੰਘਣਾ ਕੀਤੀ ਗਈ ਹੈ। ਉਹਨੂੰ ਦੇਖਦੇ ਹੋਏ ਗੁਰੂ ਹਰਸਹਾਇ ਥਾਣੇ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਗਈ ਹੈ ਉਹਨਾਂ ਦੇ ਖਿਲਾਫ।
ਸਰ, ਇਹਨਾਂ ਨੇ ਕਿੱਥੇ ਪਾਈ ਸੀਗੀ ਵੋਟ? ਕਿੱਥੇ ਪਾਈ ਹੈਗੀ ਸੀਗੀ?
ਵੋਟ ਬੈਲਟ ਯੂਨਿਟ ਦੇ ਵਿੱਚ।
ਜੀਵਾ
ਜੀਵਾ ਰਾਏ, ਜਿਹੜਾ ਜੀਵਾ ਰਾਏ ਸਿਆ ਸੀਗਾ ਪਿੰਡ ਜਿੱਥੇ ਉਹਨਾਂ ਦਾ ਹੈ, ਉੱਥੇ ਕੀਤੀ ਗਈ।
ਸਰ, ਕਿਹੜੀ ਕਿਹੜੀ ਧਾਰਾਵਾਂ 'ਚ ਜਿਹੜਾ ਮਾਮਲਾ ਦਰਜ ਕੀਤਾ ਹੈ?
ਕਈ ਧਾਰਾਵਾਂ ਨੇ, ਇੱਕ ਸੌ ਛੱਬੀ, ਇੱਕ ਸੌ ਬੱਤੀ Representative People Act, I P C ਦੇ ਵੀ ਇੱਕ ਸੌ ਇਕਹੱਤਰ ਹੈ। ਕੋਈ ਵੀ ਡਿਟੇਲ ਜਿਹੜੀ ਹੈਗੀ ਤੁਸੀਂ ਐਫ ਆਈ ਆਰ ਤੋਂ ਦੇਖ ਸਕਦੇ ਹੋ। ਤੇ ਅਸੀਂ ਤੁਹਾਡੇ ਥਰੂ ਬਾਕੀ ਉਮੀਦਵਾਰਾਂ ਨੂੰ ਬੇਨਤੀ ਕਰਨਾ ਚਾਹਾਂਗੇ ਵੀ ਉਹ ਸਾਰੇ ਜਿਹੜੇ ਕਾਨੂੰਨ ਦੀ ਜਿਹੜੀ ਪਾਲਣਾ ਕਰਨ ਤੇ ਕੋਈ ਉਲੰਘਣਾ ਨਾ ਕੀਤੀ ਜਾਵੇ, ਇੱਕ ਜ਼ਿੰਮੇਵਾਰ ਉਮੀਦਵਾਰ ਹੋਣ ਦਾ ਫਰਜ਼ ਨਿਭਾਉਣ। ਤੇ ਧੰਨਵਾਦ।
ਸਰ, ਫਿਰੋਜ਼ਪੁਰ ਦੇ ਵਿੱਚ ਕਿੱਦਾਂ ਦੀ ਚੱਲ ਰਹੀ ਹੈ VOTING ਇਸ ਵੇਲੇ?
ਸਰ, ਹੁਣ ਤੀਕਰ ਕਿੰਨੇ ਪਰਸੈਂਟ VOTING ਹੋ ਗਈ ਹੈ ਸਰ? ਕਿੰਨੀ ਉਮੀਦ ਹੈ?
ਹੁਣ ਬਾਰਾਂ ਕੁ ਵਜੇ ਤੱਕ ਤਕਰੀਬਨ ਅਸੀਂ ਤੀਹ ਪਰਸੈਂਟ ਤੋਂ ਵੱਧ VOTING ਹੋ ਚੁੱਕੀ ਹੈ ਤੇ ਬਾਕੀ ਸਾਰਾ ਪੀਸਫੁਲ ਹੈ, ਕਿਤੇ ਵੀ ਕੋਈ ਵਾਇਲੈਂਸ ਦੀ ਘਟਨਾ ਨਹੀਂ ਆਈ, ਬੂਥ ਰਿਗਿੰਗ ਦੀ ਨਹੀਂ ਹੈ। ਤੇ ਮੈਂ ਆਸ ਕਰਦਾ ਵੀ ਸ਼ਾਮ ਤੱਕ ਇਹ ਪੀਸਫੁਲ ਟ੍ਰੈਂਡ ਰਹੇਗਾ ਤੇ ਅਸੀਂ ਸੁੱਖ ਸਾਂਦ ਨਾਲ ਇਲੈਕਸ਼ਨ ਕਰਾਵਾਂਗੇ।
ਵੋਟਰਾਂ ਦੇ ਵਿੱਚ ਕਾਫੀ ਉਤਸ਼ਾਹ ਨਜ਼ਰ ਆ ਰਿਹਾ ਹੈਗਾ ਆ ਰਿਹਾ।
ਹਾਂ, ਅੱਜ ਸਾਡੇ ਆਰਮੀ ਜਿਹੜੇ ਵੋਟਰ ਸੀਗੇ, ਉਹਨਾਂ ਨੇ ਸਵੇਰੇ ਸੱਤ ਵਜੇ ਤੋਂ ਬੜੇ ਪੀਸਫੁਲ ਤਰੀਕੇ ਨਾਲ ਲਾਈਨ 'ਚ ਖੜ੍ਹ ਕੇ ਉਹਨਾਂ ਨੇ ਵੋਟ ਪਾਈ ਤੇ ਮੈਂ ਧੰਨਵਾਦ ਕਰਨਾ ਚਾਹਾਂਗਾ ਸਾਰੇ ਵੋਟਰਾਂ ਦਾ, ਖਾਸ ਤੌਰ 'ਤੇ ਜਿਹੜੇ ਮਿਲਟਰੀ ਦੇ ਵੋਟਰ ਸੀ, ਆਰਮੀ ਜਵਾਨ, ਉਹ ਆਏ ਤੇ ਦਿਲੋਂ ਸਭ ਦਾ ਧੰਨਵਾਦ।
Thank you sir, thank you sir.